ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਹਿਮਾਚਲ ਸ਼ੋਅ ਹੈ ਤੇ ਹਿਮਾਚਲ ਦੀਆਂ ਕੁਝ ਝਲਕੀਆਂ ਮੈਂ ਤੁਹਾਨੂੰ ਦਿਖਾ ਰਿਹਾ। ਪ੍ਰੋਪਰ ਪੂਰਾ ਸ਼ੋਅ ਦੇਖ ਕੇ ਜਾਇਓ, ਕਿੱਦਾਂ ਲੱਗਿਆ ਤੁਹਾਨੂੰ ਸ਼ੋਅ ਕਮੈਂਟ ਵੀ ਕਰਿਓ। ਆ ਦੇਖੋ, ਆਪਾਂ ਹਿਮਾਚਲ ਦੇ ਵਿੱਚ ਜਿੱਥੇ ਆਪਣਾ ਮੇਲਾ ਮੇਲੇ ਦਾ ਸ਼ੋਅ ਹੈ, ਐਂਟਰੀ ਹੋ ਰਹੀ ਹੈ ਤੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਦੇਖੋ ਤੁਸੀਂ, ਆਪਣੀਆਂ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ, ਸਟੇਜ ਵੱਲ ਨੂੰ ਜਾ ਰਹੇ ਹਾਂ ਆਪਾਂ। ਤੇ ਪੂਰਾ ਸ਼ੋਅ ਦੇਖ ਕੇ ਜਾਇਓ, ਬਹੁਤ ਮਜ਼ਾ ਆਊਗਾ ਤੁਹਾਨੂੰ, ਬਹੁਤ ਆਨੰਦ ਆਊਗਾ ਸ਼ੋਅ ਤੇ, ਦੇਖਦੇ ਰਹੋ।
ਰਸਤਾ ਛੱਡ ਦਿਓ, ਰਸਤਾ। ਖੁੱਲ ਕੇ ਉੱਪਰ ਹੱਥ ਕਰਕੇ ਜ਼ੋਰਦਾਰ ਤਾੜੀਆਂ ਲਾ ਦਿਓ ਸਾਰੇ। ਕਿਆ ਬਾਤ ਹੈ ਜੀ, ਜਿਉਂਦੇ ਰਹੋ। ਖੁੱਲ ਕੇ ਤਾੜੀ ਉੱਪਰ ਹੱਥ ਕਰਕੇ। Thank you. ਹਾਂਜੀ, ਪ੍ਰਧਾਨ ਸ਼੍ਰੀਮਤੀ।
ਕੀ ਕਰ ਲੈ ਜਿਹੜੇ ਕਰਦੇ ਮੁੰਡੇ ਨੂੰ ਹੇਟ ਕੁੜੇ, ਹਾਏ ਕਦੇ ਉਹੀ ਤੇਰੇ ਤੋਂ ਪੁੱਛਣਗੇ ਇੱਕ ਗਾਣੇ ਦਾ ਕੀ ਲੈਂਦੇ। ਹਾਏ ਹੁਣ ਗੀਤ ਵੀ ਚੱਕ ਮੈਂ ਲਿਖਦਾ ਆ ਵੇ, ਗੀਤ ਵੀ ਚੱਕ ਮੈਂ ਲਿਖਦਾ ਆ, ਤੂੰ ਕਦੇ ਬੋਲ ਸੀ ਲਿਖਦਾ ਸ਼ੱਕਰ ਜਹੇ। ਹਾਏ ਨੀ ਤੇਰਾ ਯਾਰ ਡਿਫਾਲਟਰ ਨਾ ਹੋਵੇ, ਨੀ ਕੁਝ ਵੱਡੇ ਡਿਫਾਲਟਰ। ਹਾਏ ਜਿਹੜੇ ਇੱਧਰ ਬੈਠੇ ਆ, ਤੁਹਾਡੇ ਲਈ ਗਾਉਣ ਲੱਗਿਆ। ਤੁਸੀਂ ਗਾਉਂਦੇ ਹੁੰਦੇ ਆ ਲਾਈਨਾਂ। ਸੂਹੇ ਕੀਨੇ ਵਾਲਿਆਂ ਬਹਿ ਜਾਂਦੀਆਂ, ਸੂਹੇ ਕੀਨੇ ਵਾਲਿਆਂ ਬਹਿ ਜਾਂਦੀਆਂ।
ਅੱਛਾ, ਇੱਕ ਗੱਲ ਦੱਸੋ, ਜਦੋਂ ਬੰਦਾ ਉਮਰ ਤੋਂ ਲੰਘ ਜੇ, ਵਿਆਹ ਨਾ ਹੋਵੇ, ਪਿੰਡ ਚ ਉਹਨੂੰ ਕੀ ਕਹਿੰਦੇ ਆ? ਨੀ ਤੂੰ ਮਾਨਸੇ ਜੰਮਿਆ। ਹੋ ਮੈਂ ਵੀ ਆਪ ਨਿਕੰਮਾ ਬੱਲੀਏ, ਯਾਰ ਵੀ ਮੇਰੇ ਨਿਕੰਮਿਆ। ਮੈਂ ਸ਼ਿਮਲੇ ਦੀ ਸ਼ੀਤਲ ਰਾਣੀ, ਤੂੰ ਮਾਨਸੇ ਜੰਮਿਆ। ਉਹ ਕੱਲੇ ਬੰਦੇ ਦੇ ਹਾਣ ਦੀ ਐ ਨੀ ਮੈਂ ਕੱਢ ਕੇ ਦੇਖਿਆ ਰਗੜੇ ਵੈਲੀ ਦੇ। ਆਪਾਂ ਨੀਵੀਆਂ ਪਾ ਪਾ ਤੁਰਨ ਲਾਉਣੇ, ਜਿਹੜੇ ਜ਼ਿਆਦਾ ਬਣਦੇ ਘੈਂਟ ਕੁੜੇ। ਹਾਏ ਜਿੰਨਾ ਕੁ ਸਿੱਖਿਆ ਹਾਣ ਦੀ ਏ ਨੀ ਬਸ ਬੇਬੇ ਬਾਪੂ ਤੋਂ
ਸਿੱਖਿਆ।
ਸੋ ਬਾਬਾ thank you. ਅੱਛਾ, ਮਾਤਾ ਦੀ ਫੋਟੋ ਬਣਾਈ ਆ। ਲੈ, ਇੱਕ ਵਾਰੀ ਆਪਾਂ ਆਪਣੀਆਂ ਮਾਵਾਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਖੁੱਲ ਕੇ। ਸੋ ਬਾਬਾ thank you. ਇਹ ਦਿਲੋਂ ਲਵ you ਇਸ ਗੱਲ ਕਰਕੇ ਤੂੰ ਉਹਦੀ ਫੋਟੋ ਬਣਾਈ ਹੈ ਜਿਹਨੇ ਮੈਨੂੰ ਜਨਮ ਦਿੱਤਾ। Thank you, ਜਿਉਂਦਾ ਰਹੇ। ਹਾਏ ਜਿੰਨਾ ਕੁ ਸਿੱਖਿਆ ਹਾਣ ਦੀ ਨੀ ਬਸ ਬੇਬੇ ਬਾਪੂ ਤੋਂ
ਸਿੱਖਿਆ।
ਮੈਂ ਆ ਕਰ ਦੂੰ, ਮੈਂ ਵਾਹ ਕਰ ਦੂੰ, ਆਦਤ ਗਈ ਸ਼ਰਲੀਆਂ ਛੱਡਣ ਦੀ। ਹਾਏ ਸਾਡੀ ਰੱਬ ਨੇ ਡਿਊਟੀ ਲਾਈ ਹੈ। ਅੱਗੇ ਕੀ ਸੀ? ਇਧਰ ਵਾਲੇ, ਅੱਗੇ ਕੀ ਸੀ? ਧੌਲਾ ਚੌਂਕੀ ਏ। ਲੈ ਫਿਰ ਪਤਾ ਲੱਗੇ ਵੀ ਅੱਜ ਹਿਮਾਚਲ ਸਾਈਡ ਆਏ ਹੋਏ ਆ। ਪਾਓ ਭੰਗੜਾ ਕਰ ਆਪੋ ਆਪਣੀ ਜਗ੍ਹਾ ਤੇ ਖੜ ਕੇ। ਆਓ ਲਾਓ ਸਵਾਦ ਕੱਕਾ। ਰੱਬ ਨੇ ਡਿਊਟੀ ਲਾਈ ਹੈ, ਡਿਊਟੀ ਲਾਈ ਹੈ। ਟੈਨਸ਼ਨ ਮੈਂ ਲੈ ਕੇ ਨਹੀਂ ਜਾਂਦਾ, ਤੈਨੂੰ ਦੇ ਕੇ ਜਾਊਂਗਾ, ਲੈ ਜਾ। ਹਾਏ ਟੋਪੀ ਵੱਜਦੀ ਆ ਵੀਰ ਅਖੀਰ ਟੋਪੀ, ਟੋਪੀ ਸੌ ਦੀ ਜਾਂ ਪੰਜ ਸੌ ਦੀ ਆਈ ਟੋਪੀ। ਖਰੇ ਐਨਾ ਕਿਉਂ ਜ਼ਮਾਨਾ ਤੇਜ਼ ਹੋਇਆ, ਇੱਥੇ ਭਾਈਆਂ ਨੂੰ ਪਾਈ ਜਾਂਦੇ
ਪਾਈ ਟੋਪੀ।
ਗੱਲ ਸਮਝ ਲੱਗੀ ਆ? ਸਮਝ ਲੱਗੀ ਆ? ਹਾਏ ਟੋਪੀ ਵੱਜਦੀ ਆ ਵੀਰ ਅਖੀਰ ਟੋਪੀ, ਟੋਪੀ ਸੌ ਦੀ ਜਾਂ ਪੰਜ ਸੌ ਦੀ ਆਈ ਟੋਪੀ। ਖਰੇ ਐਨਾ ਕਿਉਂ ਜ਼ਮਾਨਾ ਤੇਜ਼ ਹੋਇਆ, ਇੱਥੇ ਭਾਈਆਂ ਨੂੰ ਪਾਈ ਜਾਂਦੇ ਉਹ ਟੋਪੀ ਸਿਰ ਤੇ ਹੀ ਜੱਚਦੀ ਐ ਵੀਰ ਮੇਰਿਆ, ਓਏ ਵੀਰ ਮੇਰਿਆ, ਓਏ ਵੀਰ ਮੇਰਿਆ।
ਪਾਈ ਟੋਪੀ।
ਟੋਪੀ ਸਿਰ ਤੇ ਹੀ ਜੱਚਦੀ ਐ ਵੀਰ ਮੇਰਿਆ, ਮਾੜੀ ਹੁੰਦੀ ਐ ਕਿਸੇ ਨੂੰ
ਪਾਈ ਟੋਪੀ,
ਮਾੜੀ ਹੁੰਦੀ ਐ ਕਿਸੇ
ਨੂੰ ਪਾਈ ਟੋਪੀ।
ਹੋ ਪੈਲੀ ਵੇਚ ਕੇ ਟੋਪੀ ਦਾ ਮੁੱਲ ਲਾਇਆ, ਹਾਏ ਮੁੱਲ ਲਾਇਆ, ਓਏ ਮੁੱਲ ਲਾਇਆ। ਪੈਲੀ ਵੇਚ ਕੇ ਟੋਪੀ ਦਾ ਮੁੱਲ ਲਾਇਆ, R Nait ਨੂੰ ਰਾਸ ਮਸਾਂ
ਪਾਈ ਟੋਪੀ,
R Nait ਨੂੰ ਰਾਸ ਮਸਾਂ
ਪਾਈ ਟੋਪੀ।
ਮੈਂ ਸਿਰ ਤੇ ਲੈਣ ਵਾਲੀ ਟੋਪੀ ਦੀ ਗੱਲ ਨਹੀਂ ਕਰਦਾ, ਮੈਂ ਉਹ ਟੋਪੀ ਦੀ ਗੱਲ ਕਰਦਾ ਪੈਂਦੀ ਇੱਕ ਬੰਦੇ ਦੇ ਕਰਜ਼ਾਊ ਸਾਰਾ ਟੱਬਰ ਹੋ ਜਾਂਦਾ। ਐਦਾਂ ਦੀਆਂ ਟੋਪੀਆਂ ਤੋਂ ਬਚ ਕੇ ਰਿਹਾ ਕਰੋ, ਸਮਝ ਗਏ ਗੱਲ? ਬਹੁਤ ਬਹੁਤ thank you. ਲੈ ਵੀ ਟੋਪੀ ਵਾਲਾ ਭਰਾਵਾ, thank you. ਨਾਮ ਲਿਖਦਾ, ਲਿਆ ਪੈਨ ਲਿਆ ਯਾਰ, ਇਹਦੇ ਨਾਮ ਲਿਖ ਦੀ ਟੋਪੀ।
ਸੋ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਇੱਕ ਜਿਹੜੇ ਵੀ ਹਿਮਾਚਲ ਪੁਲਿਸ ਦੇ ਨੌਜਵਾਨ ਡਿਊਟੀ ਤੇ ਤਾਇਨਾਤ ਹੈ, ਕੁਝ ਲੇਡੀਜ਼ ਆ ਰਹੇ ਹੈ, ਸੋ ਤੁਹਾਨੂੰ ਸਭ ਨੂੰ ਪ੍ਰਬੰਧਕ ਕਮੇਟੀ ਵੱਲੋਂ ਗੁਜ਼ਾਰਿਸ਼ ਹੈ, ਜਿਹੜੇ ਮੁਲਾਜ਼ਮ ਸਾਹਿਬਾਨ ਹੈ ਸਟੇਜ ਦੇ।
ਆਪ ਦੁਖੀ ਹੋਣਾ ਨਾਲੇ ਮੈਨੂੰ ਵੀ ਰਵਾਉਣਾ। ਅੱਜ ਜਦੋਂ ਤੇਰੇ ਸੀਨੇ ਤੇ ਖਰੋਚ ਹੁੰਦੀ ਐ, ਹੁਣ ਜਦੋਂ ਦਾ ਆਈਫੋਨ ਸੋਲਾਂ ਆਇਆ, ਪੰਦਰਾਂ ਸਸਤਾ ਹੋ ਗਿਆ ਨਾ, ਇਹੀ ਹਾਲ ਸੱਜਣਾ ਦਾ ਹੁੰਦਾ। ਹਾਲ ਸੱਜਣਾ ਦਾ ਹੁੰਦਾ, ਨਵਾਂ ਮਿਲਿਆ ਪੁਰਾਣੇ ਦੀ ਵੈਲਿਊ ਘਟ ਜਾਂਦੀ ਹੈ, ਉਹ ਘਟ ਜਾਂਦੀ ਹੈ ਪੁਰਾਣਿਆਂ ਦੀ ਵੈਲਿਊ ਪਾਗਲਾ ਓਏ ਇੱਥੇ
ਜਦੋਂ ਕੋਈ ਨਵੀਂ ਚੀਜ਼ ਲੋਕ ਹੁੰਦੀ ਹੈ,
ਪੁਰਾਣਿਆਂ ਦੀ ਵੈਲਿਊ ਪਾਗਲਾ ਓਏ
ਜਦੋਂ ਕੋਈ ਨਵੀਂ ਚੀਜ਼ ਲੋਕ ਹੁੰਦੀ ਹੈ,
ਘਟ ਜਾਂਦੀ ਹੈ ਪੁਰਾਣਿਆਂ ਦੀ ਵੈਲਿਊ ਪਾਗਲਾ ਓਏ ਇੱਥੇ ਜਦੋਂ
ਕੋਈ ਨਵੀਂ ਚੀਜ਼ ਲੋਕ ਹੁੰਦੀ ਹੈ।
ਖੁੱਲ ਕੇ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਜੀ ਸਾਰੇ। ਕਿਆ ਬਾਤ ਹੈ ਜੀ! ਤੀਰਥ ਸਥਾਨ ਮੇਲਾ ਕਮੇਟੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਭਾਈ R Nait ਉਹਨਾਂ ਦਾ ਵਿਸ਼ੇਸ਼ ਮੋਮੈਂਟੋ ਦੇ ਨਾਲ ਸਨਮਾਨ। ਇੱਕ ਵਾਰੀ ਖੁੱਲ ਕੇ।
ਹਾਏ ਪੁਲਾਂ ਥੱਲੋਂ ਲੰਘੇ ਪਾਣੀ ਕਦੋਂ ਮੁੜਦੇ ਓਏ ਭਲਾ,
ਭਲਾ ਦੱਸ ਮੁਸੀਬਤਾਂ ਦਾ ਹੱਲ ਕਿੱਥੇ ਐ?
ਜਿਹੜਾ ਤੇਰੀ ਥਾਂ ਤੇ ਉਹਨੇ ਮਾਮਾ ਲੱਭਿਆ ਓਏ ਜੱਟਾ,
ਉਹਦੇ ਵਿੱਚ ਤੇਰੇ ਵਾਲੀ ਗੱਲ ਕਿੱਥੇ ਐ?
ਜਿਹੜੇ ਬੰਦੇ ਹੁੰਦੇ ਵੀਰੇ ਸਾਫ਼ ਦਿਲਾਂ ਦੇ, ਜਿਹੜੇ ਬੰਦੇ ਹੁੰਦੇ ਵੀਰੇ ਘਟ ਜਾਂਦੀ ਐ ਪੁਰਾਣਿਆਂ ਦੀ ਵੈਲਿਊ ਪਾਗਲਾ ਓਏ।
ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਹੈ।
ਜਾਂਦੀ ਐ ਪੁਰਾਣਿਆਂ ਦੀ ਵੈਲਿਊ
ਪਾਗਲਾ ਓਏ, ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਹੈ।
ਘਟ ਜਾਂਦੀ ਐ ਪੁਰਾਣਿਆਂ ਦੀ ਵੈਲਿਊ ਪਾਗਲਾ ਓਏ,
ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਹੈ।
ਕਾਸ਼ ਮੇਰੀ ਜ਼ਿੰਦਗੀ ਤੇ ਤੂੰ ਹੀ ਲਿਖੀ ਜਾਂਦੀ ਨੀ, ਮੈਂ ਲੋਕਾਂ ਕੋਲੇ ਲੁਕ ਲੁਕ ਲੋਕਾਂ ਦਾ ਤਾਂ ਹੁੰਦਾ ਹੁੰਦਾ ਸੋਨੇ ਤੇ ਸੁਹਾਗਾ ਏ,
ਪਿਆਰ ਹੋਣਾ ਸੀ। ਜੱਟ ਦਾ ਸੁਹਾਗਾ ਹੀ ਸੋਨੇ ਦਾ ਹੋਣਾ ਸੀ।